ਅੱਤ ਪਹਿਲਾਂ ਜੈ ਸ਼੍ਰੀ ਰਾਮ ਜੀ ਜੈ ਮਹਾਵੀਰ ਜੀ ਤੁਹਾਨੂੰ ਬੜੀ ਬਾਲਾ ਜੀ ਹਨੂਮਾਨ ਕੀ ਦਾ ਅ ਇਸ ਵਾਰ ਸ਼੍ਰੀ ਹਨੂਮਾਨ ਜੀ ਦਾ ਜਨਮ ਮਸਰ ਜਿਹੜਾ ਵਾ ਉਹ 12 April ਦਿਨ ਸ਼ਨੀਵਾਰ ਨੂੰ ਆ ਰਿਹਾ ਉਸੇ ਉਪਲਕਸ਼ ਵਿੱਚ ਸ਼੍ਰੀ ਹਨਮਨ ਮੰਦਿਰ ਹਨਮਨ ਚੌਕ ਵਿੱਚ ਉਦਾਸ ਪਰ ਵਿੱਚ ਪਿਛਲੇ ਸਾਲਾਂ ਜਿ ਤਰ੍ਹਾਂ ਇਸ ਵਾਰ ਵੀ ਦੋ ਦਿਨਾਂ ਸੇ ਕਾਰਜ ਕਰਨ ਰੱਖਿਆ ਗਿਆ ਵਾ ਜਿਸ ਵਿੱਚ 11 ਤਰੀਕ ਦਿਨ ਸ਼ੁੱਕਰਵਾਰ ਨੂੰ ਦੁਪਹਿਰ ਠੀਕ 3 ਵਜੇ ਇੱਕ ਵਿਸ਼ਾਲ ਸ਼ੁਭ ਯਾਤਰਾ ਰੱਖੀ ਗਈ ਹੈ ਜਿਹੜੀ ਨਗਰ ਦੀ ਪਰਿਕਰਮਾ ਕਰਦੇ ਹੋਏ ਹਨ ਮੰਨ ਮੰਦਰ ਵਿਸ਼ਰਾਮ ਕਰੇਗੀ ਜੋ ਕਿ ਹਨਮਾ ਚੌਂਕ ਤੋਂ ਜਹਾਜ਼ ਚੌਂਕ ਮੰਡੀ ਚੌਂਕ ਤਿਬੜੀ ਚੌਂਕ ਪੁਨਰ ਹਨਮਨ ਚੌਂਕ ਗੀਤਾ ਭਮਾ ਰੋਡ ਬੀਜ ਮਾਰਕੀਟ ਮੇਨ ਬਾਜ਼ਾਰ ਤੋਂ ਹੁੰਦੀ ਹੋਈ ਸ਼੍ਰੀ ਹਨਮਨ ਮੰਦਿਰ ਵਿਸ਼ਰਾਮ ਕਰੇਗੀ ਤੇ ਉਸ ਤੋਂ ਬਾਅਦ ਵਿਸ਼ਾਲ ਲੰਗਰ ਭੰਡਾਰਾ ਵੀ ਜਿਹੜਾ ਹੈ ਸੰਗਤ ਦੀ ਅਯੋਜਿਤ ਕੀਤਾ ਹੋਏਗਾ ਤੇ ਉਸ ਤੋਂ ਅਗਲੇ ਦਿਨ ਜਿਸ ਦਿਨ ਹਨੂਮਾਨ ਜਨਮotsਵਬਾ ਉਹ ਜਨ ਮੰਦਿਰ ਦੇ ਵਿੱਚ ਪੂਰੇ ਦਿਨ ਦਾ ਕਾਰਜਕ੍ਰਮ ਹੋਏਗਾ ਜਿਦਾ ਪਿਛਲੇ ਸਾਲਾਂ ਤੋਂ ਹੁੰਦਾ ਆ ਰਿਹਾ ਹੈ ਜ ਜਿਹਦੇ ਵਿੱਚ ਅਖੰਡ 108 ਬਾਸ਼ਰੀ ਹਨੂਮਾਨ ਚਾਲੀਸਾ ਪਾਠ ਹੋਏਗਾ ਸਵੇਰੇ 9 ਵਜੇ ਤੋਂ ਪਰੰਪ ਹੋਏਗਾ ਸ਼ਾਮ ਨੂੰ ਭਜਨ ਸੰਧਿਆ ਹੋਏਗੀ ਤੇ 8 ਵਜੇ ਜਿਹੜੀ ਆ ਉਹ ਮਹਾ ਆਰਤੀ ਕਰੀਏ ਹੋਏ ਮਹਾ ਆਰਤੀ ਦੇ ਬਾਅਦ ਵਿਸ਼ਾਲ ਭੰਡਾਰਾ ਵੀ ਹੋਏਗਾ ਉਸ ਤਰ੍ਹਾਂ ਜਿਸ ਤਰ੍ਹਾਂ ਵਿਸ਼ਾਲ ਲੱਡੂ ਬੰਦਾ ਬਾ ਵਿਸ਼ਾਲ ਲੱਡੂ ਵੀ ਹੋਏਗਾ ਤੇ ਸੰਗਤ ਵੀ ਜਿੱਦਾਂ ਸਵੇਰੇ 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ तरह-तरह ਦੇ ਮਿਸ਼ਤਾਨ ਪੰਡਾਰ ਲੰਗਰ ਯਾਨੀ ਕਿ ਸਭ ਕੁਝ ਯਾਨੀ ਕਿ ਸੰਗਤ ਦੀ ਅਸੀਂ ਇਹ ਯੋਜਨਾ ਕੀਤਾ ਸਾਰਿਆਂ ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏ ਇਹ ਖੁੱਲਾ ਸੱਦਾ ਵਾ ਯਾਨੀ ਕਿ ਇਹਦੇ ਵਿੱਚ ਅਸੀਂ ਆ ਨਹੀਂ ਕਹਿੰਦੇ ਜੇ ਕੋਈ 11 ਘੰਟੇ ਸਾਡੇ ਨਾਲ ਬੈਠਣਾ ਚਾਹੁੰਦਾ ਵਾ ਤੇ 11 ਘੰਟੇ ਬੈਠ ਸਕਦਾ ਵਾ 2 ਘੰਟੇ ਬੈਠਣਾ ਚਾਹੁੰਦੇ 2 ਘੰਟੇ ਯਾਨੀ ਕਿ ਜਿਸ ਕਿਸੇ ਨੂੰ پابੰਦੀ ਨਹੀਂ ਆ ਗਈ ਜਿਸ ਤਰ੍ਹਾਂ ਵੀ ਸਮੇਂ ਜਿਸ ਕਿਸੇ ਸੰਗਤ ਨੂੰ ਜਿੰਦਾ ਦਾ ਵੀ ਸਮਾਂ ਮਿਲਦਾ ਵਾ ਉਹ ਸੰਗਤ ਉਸ ਸਮੇਂ ਦੇ ਨਾਲ ਹਾਂਜੀ ਹਾਂਜੀ ਦੀ ਕੀ ਤਿਆਰੀਆਂ ਖਾਸ ਕੀਤੀਆਂ ਗਈਆਂ ਪ੍ਰੋਗਰਾਮ ਭਾਜੀ ਪ੍ਰੋਗਰਾਮ ਦੀ ਤਿਆਰੀਆਂ ਲਗਭਗ ਮੁਕੰਮਲ ਹੋ ਚੁਕੀਆਂ ਵੈ ਸ਼ੋਭਾ ਯਾਤਰਾ ਵੀ ਜੇ ਦੇਖਿਆ ਜਾਏ ਤੇ 108 ਫੁੱਟ ਲੰਬਾ ਮਿਸ਼ਾਲ ਨਿਸ਼ਾਨ ਵੀ ਹੈ 108 ਜਣੀ ਹੈ ਇਸ ਦੋ ਵਜਾ ਵੈ ਠੀਕ ਨਹੀਂ ਹਨਮਾਨ ਜੀ ਦੀ ਜਿਹਦਾ ਪਿਛਲੀ ਵਾਰੀ ਦੁਰਗਿਆਨਾ ਤੀਰਥ ਤੋਂ ਜੋਤੀ ਆਈ ਹੀ ਵੱਡੇ ਹਨਮਾਨ ਜੀ ਮੰਦਿਰ ਤੋਂ ਇਸ ਵਾਰ ਵੀ ਉਦਾਂ ਹੀ ਦੁਰਗਿਆਨਾ ਤੀਰਥ ਤੋਂ ਵੱਡੇ ਹਨਮਾਨ ਜੀ ਮੰਦਿਰ ਪਵਿੱਤਰ ਜੋਤੀ ਜੜੀ ਲਿਾਈ ਗਈ ਤੇ ਇਸ ਵਾਰ ਮੁੱਖੇ ਤੌਰ ਤੇ ਮੰਦਰ ਜੀ ਸਾਡੇ ਹਨੂਮਾਨ ਜੀ ਦਾ ਸਰੂਪ ਜਿਹੜਾ ਵਾ ਉਹ ਮੁੱਖ ਅਧਿਸ਼ਕ ਹਨੂਮਾਨ ਜੀ ਨਗਰ ਭਰਮਣੇ ਨਿਕਲਣਗੇ ਸ਼ੋਭਾ ਯਾਤਰਾ ਜਿਹੜਾ ਵਾ ਉਹ ਹੰਦਵਾ ਜਿਸ ਪ੍ਰਭੂ ਦੇ ਕਾਰਜ ਹੁੰਦੇ ਆ ਉਹ ਪ੍ਰਭੂ ਆਪਣਾ ਨਗਰ ਦੇਖਣ ਲਈ ਨਿਕਲਦੇ ਬਾਅਦ ਉਹਨਾਂ ਨੇ ਆਪਣਾ ਨਗਰ ਭਰਮਣ ਕਰਨਾ ਵਾ ਤੇ ਮੈਂ ਸਾਰੇ ਸ਼ਹਿਰ ਦੇ ਵਸਿਆਣ ਨੂੰ ਤੇ ਜਿਹੜੇ ਜਿਸ ਰਾਸਤੇ ਵਿੱਚ ਨਗਰ ਯਾਨਕੀ ਹੜਾ ਸ਼ੋਭਾ ਯਾਤਰਾ ਨਿਕਲਣੀ ਆ ਮੈਂ ਉਹ ਸਾਰੇ ਲੋਕਾਂ ਨੂੰ ਵੀ ਇੱਕ ਅਪੀਲ ਕਰਾਂਗਾ ਆਪਣੀ ਦੁਕਾਨ ਦੇ ਬਾਹਰ ਹੋ ਕੇ ਪਸ਼ੂ worshipਾ ਕਰਕੇ ਹਨ ਹਨ ਮੰਨ ਜੀ ਦਾ ਸਵਾਗਤ ਕਰੋ ਤੇ ਹਨ ਮੰਨ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ। ਨਾਲ ਹੀ ਇਹੀ ਰਿਕਸ਼ਾ ਛੋਟੇ ਹਾਥੀ ਐ ਵੀ ਅਰੇਂਜਮੈਂਟ ਕੀਤੀ ਦੀ ਹੈ ਜਿਹੜੇ ਜਣ ਕੇ ਐਨ ਯਾਤਰਾ ਪੈਦਲ ਨਹੀਂ ਕਰ ਸਕਦੇ ਉਹ ਉਹਨਾਂ ਦੇ ਨਾਲ ਵੀ ਯਾਤਰਾ ਕਰ ਸਕਦੇ। ਹਾਂਜੀ ਹਾਂਜੀ। ਠੀਕ ਹੈ ਜੀ ਤੇ ਮੈਂ ਸਾਰੇ ਸੰਗਤ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਹੀ ਅਪੀਲ ਕਰਾਂਗਾ ਕਿ ਸ਼ੋਭਾ ਯਾਤਰਾ ਵਿੱਚ ਜ਼ਰੂਰ ਸ਼ਾਮਿਲ ਹੋਵੋ ਤੇ ਅਖੰਡ ਹਲਮਾ ਚਲੀ ਸਾ ਵਿੱਚ 12 ਤਰੀਕ ਨੂੰ ਵੀ ਸ਼ਾਮਿਲ ਹੋਵੋ।